ਹੈਲੋ, ਸਤਿ ਸ਼੍ਰੀ ਅਕਾਲ, ਮੈਂ ਸੁਖਪ੍ਰੀਤ ਕੌਰ ਤੇ ਤੁਸੀਂ ਦੇਖ ਰਹੇ ਹੋ Filmi Junction. ਸਾਲ 2023 ਦੀ ਪੁੱਠੀ ਗਿਣਤੀ ਸ਼ੁਰੂ ਹੋ ਚੁੱਕੀ ਹੈ। ਮਹਿਜ਼ 15 ਦਿਨਾਂ ਬਾਅਦ ਨਵਾਂ ਸਾਲ ਯਾਨੀ 2024 ਸ਼ੁਰੂ ਹੋ ਜਾਏਗਾ। ਪਰ ਅਸੀਂ ਝਾਤ ਮਾਰਦੇ ਹਾਂ 2023 ਦੀਆਂ ਉਹ ਪੁਰਾਣੀਆਂ Movies ਜਿਨ੍ਹਾਂ ਦਾ ਬਜਟ ਤਾਂ ਕਰੋੜਾਂ ਦਾ ਸੀ, ਪਰ ਉਹਨਾਂ ਨੇ ਕਮਾਇਆ ਸਿਰਫ ਲੱਖਾਂ ਦੇ ਵਿੱਚ। ਚਲੋ ਅਸੀਂ ਦਿਖਾਉਂਦੇ ਹਾਂ ਤੁਹਾਨੂੰ ਉਹ ਲਿਸਟ। ਅੱਜ ਤੁਹਾਨੂੰ ਦੱਸਣ ਜਾ ਰਹੇ ਹਾਂ ਸਾਲ 2023 ਦੀਆਂ ਮਹਾ ਫਲਾਪ ਫਿਲਮਾਂ ਬਾਰੇ, ਜਿਹੜੀਆਂ ਕਰੋੜਾਂ ਦੇ ਬਜਟ ਨਾਲ ਬਣੀਆਂ ਪਰ ਬਾਕਸ ਆਫਿਸ ਤੇ ਲੱਖਾਂ 'ਚ ਸਿਮਟ ਕੇ ਰਹਿ ਗਈਆਂ। ਇਸ ਲਿਸਟ ਦੇ ਵਿੱਚ ਪਹਿਲਾ ਨਾਮ ਹੈ ਤੂੰ ਹੋਵੇਂ ਮੈਂ ਹੋਵਾਂ, ਜੋ ਕਿ 10 ਫਰਵਰੀ 2023 ਨੂੰ ਰਿਲੀਜ਼ ਹੋਈ ਸੀ। ਜਿੰਮੀ ਸ਼ੇਰਗਿੱਲ ਤੇ ਕੁਲਰਾਜ ਰੰਧਾਵਾ ਦੀ ਜੋੜੀ ਲੰਮੇ ਸਮੇਂ ਬਾਅਦ ਪਰਦੇ ਤੇ ਨਜ਼ਰ ਆਈ ਸੀ, ਪਰ 2023 'ਚ ਇਸ ਜੋੜੀ ਦਾ ਜਾਦੂ ਦਰਸ਼ਕਾਂ ਦੇ ਦਿਲਾਂ ਤੇ ਨਹੀਂ ਚੱਲ ਸਕਿਆ ਤੇ ਲੋਕਾਂ ਨੇ ਇਸ ਫਿਲਮ ਨੂੰ ਮੁੱਢੋਂ ਨਕਾਰ ਦਿੱਤਾ। ਇਹ ਫਿਲਮ 1 ਕਰੋੜ ਦੇ ਬਜਟ 'ਚ ਬਣੀ ਸੀ, ਪਰ ਸਿਰਫ 13 ਲੱਖ ਦੀ ਕਮਾਈ ਹੀ ਕਰ ਸਕੀ। ਬਾਕਸ ਆਫਿਸ ਤੇ ਇਸ ਫਿਲਮ ਨੂੰ ਡਿਜ਼ਾਸਟਰ, ਉਹ ਫਿਲਮਾਂ ਜੋ ਕਿ ਆਪਣੀ ਲਾਗਤ ਯਾਨੀ ਬਜਟ ਤੋਂ ਵੀ ਪੂਰਾ ਨਹੀਂ ਕਰ ਪਾਉਂਦੀਆਂ, ਉਹਨਾਂ ਨੂੰ ਡਿਜ਼ਾਸਟਰ ਕਹਿੰਦੇ ਨੇ। ਬਾਕਸ ਆਫਿਸ ਤੇ ਇਸ ਫਿਲਮ ਨੂੰ ਡਿਜ਼ਾਸਟਰ ਮੰਨਿਆ ਗਿਆ। ਇਸ ਤੋਂ ਬਾਅਦ ਜੀ ਵਾਈਫ ਜੀ, ਜੋ ਕਿ 24 ਫਰਵਰੀ 2023 ਨੂੰ ਰਿਲੀਜ਼ ਹੋਈ ਸੀ। ਕਰਮਜੀਤ ਅਨਮੋਲ, ਰੋਸ਼ਨ ਪ੍ਰਿੰਸ, ਅਨੀਤਾ ਦੇਵਗਨ ਤੇ ਨਿਸ਼ਾ ਬਾਨੋ ਸਟਾਰਰ ਫਿਲਮ ਦੀ ਸਟੋਰੀ ਤਾਂ ਕਾਫੀ ਦਿਲਚਸਪ ਸੀ, ਪਰ ਇਹ ਸਟੋਰੀ ਦਰਸ਼ਕਾਂ ਦਾ ਦਿਲ ਨਹੀਂ ਜਿੱਤ ਸਕੀ। ਇਹ ਫਿਲਮ ਥੀਏਟਰ 'ਚ ਦਰਸ਼ਕਾਂ ਨੂੰ ਖਿੱਚਣ 'ਚ ਕਾਮਯਾਬ ਨਹੀਂ ਹੋ ਸਕੀ। 1 ਕਰੋੜ ਦੀ ਲਾਗਤ ਨਾਲ ਬਣੀ ਇਹ ਫਿਲਮ 54 ਲੱਖ ਦੀ ਕਮਾਈ 'ਚ ਸਿਮਟ ਗਈ।
ਬਾਂਸਲ ਸਾਹਿਬ, ਤੁਹਾਡੀ ਭੈਣ ਦੀ।
ਓਹੋ, ਭੈਣ ਦੀ ਐਡਮਿਸ਼ਨ ਹੋ ਗਈ, ਹੋ ਗਈ।
ਇਸ ਤੋਂ ਬਾਅਦ ਹੈ ਮੂਵੀ ਮਿੱਤਰਾਂ ਦਾ ਨਾਂ ਚੱਲਦਾ, ਜੋ ਕਿ 8 ਮਾਰਚ ਨੂੰ ਰਿਲੀਜ਼ ਹੋਈ ਸੀ। ਇਹ ਫਿਲਮ ਸਮਾਜ 'ਚ ਔਰਤਾਂ ਦੇ ਮਾੜੇ ਹਾਲਾਤ ਤੇ ਬਣੀ ਸੀ ਕਿ ਕਿਵੇਂ ਜਿਹੜੀਆਂ ਕੁੜੀਆਂ ਆਪਣੇ ਪਿੰਡਾਂ ਨੂੰ ਛੱਡ ਕੇ ਸ਼ਹਿਰਾਂ 'ਚ ਕੰਮ ਕਰਨ ਆਉਂਦੀਆਂ ਨੇ, ਉਹਨਾਂ ਨੂੰ ਇਸ ਤਰ੍ਹਾਂ ਸਮਾਜ 'ਚ ਸੰਘਰਸ਼ ਕਰਨਾ ਪੈਂਦਾ ਹੈ। ਇਸ ਫਿਲਮ ਨੂੰ 8 ਮਾਰਚ ਜਾਣੀ ਮਹਿਲਾ ਦਿਵਸ ਮੌਕੇ ਰਿਲੀਜ਼ ਕੀਤਾ ਗਿਆ ਸੀ। ਫਿਲਮ ਦੀ ਸਟਾਰ ਕਾਸਟ ਵੀ ਕਾਫੀ ਵਧੀਆ ਸੀ। ਫਿਲਮ 'ਚ ਗਿੱਪੀ ਗਰੇਵਾਲ ਤੇ ਤਾਨੀਆ ਅਹਿਮ ਭੂਮਿਕਾਵਾਂ 'ਚ ਸਨ, ਪਰ ਇਹ ਫਿਲਮ ਬਾਕਸ ਆਫਿਸ ਤੇ ਡਿਜ਼ਾਸਟਰ ਸਾਬਿਤ ਹੋਈ। 1 ਕਰੋੜ ਦੇ ਬਜਟ 'ਚ ਬਣੀ ਫਿਲਮ ਸਿਰਫ 88 ਲੱਖ ਦੀ ਕਮਾਈ ਕਰ ਸਕੀ।
ਇਸ ਤੋਂ ਬਾਅਦ ਇਹ ਫਿਲਮ ਹੈ ਉਡੀਕਾਂ ਤੇਰੀਆਂ, ਜੋ ਕਿ 14 ਅਪ੍ਰੈਲ ਨੂੰ ਰਿਲੀਜ਼ ਹੋਈ ਸੀ। ਇਸ ਫਿਲਮ 'ਚ ਜਸਵਿੰਦਰ ਭੱਲਾ, ਅਮਰ ਨੂਰੀ ਤੇ ਉਪਾਸਨਾ ਸਿੰਘ ਮੁੱਖ ਭੂਮਿਕਾਵਾਂ 'ਚ ਨਜ਼ਰ ਆਏ ਸੀ, ਪਰ ਫਿਲਮ ਨੇ ਬਾਕਸ ਆਫਿਸ ਤੇ ਸ਼ਰਮਨਾਕ ਕਮਾਈ ਕੀਤੀ। 1 ਕਰੋੜ ਦੇ ਬਜਟ 'ਚ ਬਣੀ ਫਿਲਮ ਦੀ ਗੇਮ ਮਹਿਜ਼ 8 ਲੱਖ ਤੇ ਹੀ ਓਵਰ ਹੋ ਗਈ ਸੀ। ਇਸ ਤੋਂ ਇਲਾਵਾ ਯਾਰਾਂ ਦਾ ਰੁਤਬਾ, ਜੋ ਕਿ 14 ਅਪ੍ਰੈਲ ਨੂੰ ਰਿਲੀਜ਼ ਹੋਈ ਸੀ। ਦੇਵ ਖਰੋੜ, ਰਾਹੁਲ ਦੇਵ ਤੇ ਪ੍ਰਿੰਸ ਕਮਲਜੀਤ ਸਿੰਘ ਵਰਗੇ ਦਿੱਗਜ ਸਟਾਰਸ ਦੀ ਇਸ ਮੂਵੀ ਨੂੰ ਮਹਾ ਫਲਾਪ ਹੋਣ ਤੋਂ ਨਹੀਂ ਬਚਾ ਸਕੇ, ਕਿਉਂਕਿ 1 ਕਰੋੜ ਦੇ ਬਜਟ 'ਚ ਬਣੀ ਫਿਲਮ ਸਿਰਫ 25 ਲੱਖ ਦੀ ਕਮਾਈ ਕਰ ਪਾਈ ਸੀ। ਇਸ ਤੋਂ ਇਲਾਵਾ ਕਦੇ ਦਾਦੇ ਦੀਆਂ ਕਦੇ ਪੋਤੇ ਦੀਆਂ, ਜੋ ਕਿ 14 ਜੁਲਾਈ ਨੂੰ ਰਿਲੀਜ਼ ਹੋਈ ਸੀ।
ਮੈਂ ਮਾਤਾ ਦੀ ਉਮਰ ਦਾ ਲਿਹਾਜ਼ ਕਰਨ ਡਈ ਆ, ਇਹ ਮੇਰੇ ਸਿਰ ਦੇ ਵਾਲਾਂ ਨੂੰ ਪੈਣ ਡਈ ਆ।
ਵੇਖ ਕਮਲ, ਹੁਣ ਤੂੰ ਮੇਰੀ ਮੰਮੀ ਨੂੰ ਵਿੱਚ ਨਾ ਘੜੀਸ, ਤੁਹਾਡੀ ਦਾਦੀ ਵੀ ਘੱਟ ਨਹੀਂ ਸੀ ਬਹਿਸ ਕਰਨ ਚ।
ਤੂੰ ਮੇਰੀ ਉਮਰ ਦਾ ਲਿਹਾਜ਼ ਕਰ ਰਹੀ ਹੈ? ਬੋਲਣ ਲੱਗਿਆ ਤੂੰ ਸਾਰਾ ਕੁਝ ਹੀ ਬੋਲ ਗਈ ਹੈ।
ਮੰਨਿਆ ਮੇਰੀ ਬੀਬੀ ਨਾਲ ਕਦੇ ਕਦੇ ਬਣਦੀ ਨਹੀਂ, ਪਰ ਪਹਿਲਾਂ ਤੁਹਾਡੇ ਮੰਮੀ ਸਟਾਰਟ ਹੋਏ ਸੀ ਅੱਜ।
ਉਹ ਮੇਰੀ ਮੰਮੀ ਆ, ਉਹ ਸਾਡੀ ਗੱਡੀ ਨਹੀਂ ਆ, ਸਟਾਰਟ ਹੋਈ ਸੀ।
ਓ।
ਸਿਮੀ ਚਾਹਲ ਤੇ ਹਰੀਸ਼ ਵਰਮਾ ਦੀ ਇਸ ਫਿਲਮ ਦੀ ਕਹਾਣੀ ਤਾਂ ਵਧੀਆ ਸੀ, ਲੋਕਾਂ ਨੂੰ ਇਹ ਫਿਲਮ ਪਸੰਦ ਵੀ ਬਹੁਤ ਆਈ ਸੀ, ਪਰ ਇਹ ਫਿਲਮ ਬਾਕਸ ਆਫਿਸ ਤੇ ਵਧੀਆ ਪਰਫਾਰਮ ਨਹੀਂ ਕਰ ਪਾਈ ਸੀ। 1 ਕਰੋੜ ਦੇ ਬਜਟ 'ਚ ਬਣੀ ਫਿਲਮ ਮਹਿਜ਼ 82 ਲੱਖ ਦੀ ਕਮਾਈ ਤੇ ਹੀ ਸਿਮਟ ਗਈ ਸੀ। ਇਸ ਤੋਂ ਇਲਾਵਾ ਜ਼ਿੰਦਗੀ ਜਿੰਦਾਬਾਦ, ਜੋ ਕਿ 27 ਅਕਤੂਬਰ ਨੂੰ ਰਿਲੀਜ਼ ਹੋਈ ਸੀ। ਨਿੰਜਾ ਦੀ ਇਹ ਫਿਲਮ ਵੀ ਬਾਕਸ ਆਫਿਸ ਤੇ ਮਹਾਫਲਾਪ ਸਾਬਿਤ ਹੋਈ ਸੀ, ਕਿਉਂਕਿ 1 ਕਰੋੜ ਦੇ ਬਜਟ 'ਚ ਬਣੀ ਫਿਲਮ ਨੇ ਮਹਿਜ਼ 27 ਲੱਖ ਦੀ ਕਮਾਈ ਕੀਤੀ ਸੀ। ਇਹ ਸੀਗੀਆਂ ਉਹ ਫਿਲਮਾਂ ਜੋ ਕਿ 2023 ਦੇ ਵਿੱਚ ਮਹਾ ਫਲਾਪ ਰਹੀਆਂ ਨੇ। ਹੋਰ ਨਵੀਂ ਅਪਡੇਟਸ ਦੇ ਲਈ ਤੁਸੀਂ ਦੇਖਦੇ ਰਹੋ Filmi Junction.